ਪਿੰਡ ਕੁੰਬੜਾ ਦੇ ਵਾਸੀ ਹੋਏ ਐਲੀਮੈਂਟਰੀ ਸਕੂਲ ਅੱਗੇ ਇਕੱਠੇ ਤੇ ਕਿਹਾ, ਸਕੂਲ ਦਾ ਮੁੱਦਾ ਉੱਠਣ ਤੋਂ ਬਾਅਦ ਵੀ ਨਾ ਜਾਗੇ ਪੰਜਾਬ ਦੇ ਸਿੱਖਿਆ ਮੰਤਰੀ ਤੇ ਐਲੀਮੈਂਟਰੀ ਡਾਇਰੈਕਟਰ। ਪਿੰਡ ਵਾਸੀਆਂ ਨੇ ਫੈਸਲਾ ਕੀਤਾ ਕਿ ਤੀਹ ਮਾਰਚ ਨੂੰ ਕੁੰਬੜਾ ਪਿੰਡ ਦੇ ਐਲੀਮੈਂਟਰੀ ਸਕੂਲ ਨੂੰ ਤਾਲੇ ਲਗਾ ਕੇ ਚਾਬੀਆਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਸੌਂਪਣਗੇ।
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਧਿਆਨ 'ਚ, ਪ੍ਰੈਸ ਰਾਹੀਂ ਅਸੀਂ ਧਿਆਨ ਚਲਾਉਣਾ ਚਾਹੁੰਦੇ ਹਾਂ ਸਰਕਾਰ ਦੇ 'ਚ। ਪਿੰਡ ਕੁੰਬੜਾ ਜੱਜ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਅੱਗੇ ਖੜੇ ਹਾਂ, ਜਿਹੜੀ ਬਿਲਡਿੰਗ ਪਿੱਛੇ ਅਸੀਂ ਦੋ ਸਾਲ ਤੋਂ ਪਿਛਲੇ ਤੋਂ ਲਗਭਗ ਸਾਰੇ ਹੀ ਪਿੰਡ ਵਾਸੀ ਜਿਹੜਾ ਆਪਣਾ ਆਪਣਾ ਯੋਗਦਾਨ ਪਾ ਕੇ ਸਕੂਲ ਨੂੰ ਬਚਾਉਣ ਦੀ ਤਰ੍ਹਾਂ ਸਕੂਲ ਦੀ ਬਚਾਉਣ ਵਾਸਤੇ ਅਸੀਂ ਜਿਹੜੇ ਇਕੱਠੇ ਹੋਏ ਨੇ। ਤੇ ਜਿਸ ਦਾ ਕੇਸ ਇੱਕ ਦਾਨ ਕੀਤੀ ਹੋਈ ਜਗ੍ਹਾ, ਇਹ ਸਕੂਲ ਦਾਨ ਕੀਤਾ ਸੀ ਚਾਲੀ ਸਾਲ, ਜਿਹਨਾਂ ਦੇ ਬਜ਼ੁਰਗ ਇਹਨਾਂ ਦੇ ਪੂਰੇ ਇਹਨਾਂ ਨੂੰ ਸਾਰਾ ਜਿਹੜੇ ਪਿੰਡ ਵਾਸੀ ਸੀ ਇਹਨਾਂ ਨੂੰ ਪਤਾ ਇਸ ਬਾਰੇ।
ਇੰਨਾ ਇੰਨਾ ਪਤਾ।
ਤੇ ਭਾਈ ਜੀ ਗੁਰਬਖਸ਼ ਸਿੰਘ ਗਿਆਨੀ ਜੀ ਨੇ ਦਾਨ ਕੀਤੀ ਸੀ ਜਦ ਸਕੂਲ ਬਣਿਆ।
ਹਾਂ।
ਸਕੂਲ ਤੋਂ ਬਾਅਦ ਇਹ ਅੱਜ ਤੱਕ ਚੱਲਦਾ ਰਿਹਾ, ਪਰ ਲੇਕਿਨ ਨਾ ਇੰਤਕਾਲ ਹੋਣ ਕਰਕੇ ਉਹ ਦੂਜੀ ਜਿਹੜੀ ਪਾਰਟੀ ਦੀ ਉਹਦੀ ਵਾਰਸ ਸੀ, ਉਹਨਾਂ ਨੇ ਇੱਕ ਕੇਸ ਪਾਤਾ ਸਕੂਲ ਨੂੰ ਖਾਲੀ ਕਰਾਉਣ ਲਈ। ਤੇ ਇੱਥੇ ਦੀ ਟੀਚਰ ਸੁਖਦੀਪ ਕੌਰ ਜੀ ਬਹੁਤ ਜਿਹੜੀ ਤਨੋਂ ਮਨੋਂ ਮਿਹਨਤ ਕਰ ਰਹੇ ਨੇ, ਦੌੜ ਭੱਜ ਕਰ ਰਹੇ ਨੇ, ਪਰ ਜਿਹੜਾ ਸਰਕਾਰ ਦਾ ਰਵੱਈਆ, ਡਾਇਰੈਕਟਰ ਦਾ ਰਵੱਈਆ, ਉਹ ਬਹੁਤ ਜਿਹੜਾ ਬਿਲਕੁਲ ਹੈ ਨਿਕੰਮਾ ਹੈ। ਅਸੀਂ ਇਸ ਸਕੂਲ ਵਾਸਤੇ ਇੱਕ ਪਰਮਿਸ਼ਨ ਮਨਜ਼ੂਰੀ ਲੈਣੀ ਚਾਹੁੰਦੇ ਹਾਂ ਤਾਂ ਕਿ ਸਕੂਲ ਦੇ ਨਾਂ ਪ੍ਰਾਪਰਟੀ ਹੋ ਜਾਏ, ਜਿਹੜਾ ਕਾਊਂਟਰ ਕਲੇਮ ਹੈ ਉਹ ਅਸੀਂ ਕਰ ਸਕੀਏ। ਪਰ ਡਾਇਰੈਕਟਰ ਦੇ ਦਫ਼ਤਰ ਅਸੀਂ ਗੇੜੇ ਮਾਰ ਮਾਰ ਕੇ ਪਿੰਡ ਵਾਸੀ ਥੱਕ ਗਏ, ਪਰ ਡਾਇਰੈਕਟਰ ਨੇ ਮਨਜ਼ੂਰੀ ਨਹੀਂ ਦਿੱਤੀ, ਜਦ ਕਿ ਪਿੰਡ ਵਾਸੀਆਂ ਨੇ ਫੰਡ ਵੀ ਆਪਣੇ ਕੋਲੋਂ ਅਸੀਂ ਇਕੱਠਾ ਕਰਾਇਆ ਤਾਂ ਕਿ ਅਸੀਂ ਵਕੀਲ ਵੀ ਆਪਣਾ ਕਰ ਰਹੇ ਹਾਂ, ਪੈਸਾ ਵੀ ਕੋਲੋਂ ਖਰਚ ਰਹੇ ਹਾਂ। ਸਰਕਾਰ ਦਾ ਸਾਡੇ ਕੋਲੇ ਇਹ ਰਵੱਈਆ, ਡਾਇਰੈਕਟਰ ਦਾ ਇਹ ਰਵੱਈਆ ਵੀ ਸਾਡੇ ਕੋਲੇ ਕੋਈ ਫੰਡ ਨਹੀਂ ਹੈ ਜੀ, ਸਾਡੇ ਕੋਲੇ ਕੋਈ ਪੈਸਾ ਨਹੀਂ ਹੈ, ਨਾ ਹੀ ਉਹ ਪ੍ਰਵਾਨਗੀ ਮਨਜ਼ੂਰੀ ਦੇ ਰਹੇ। ਜਿਸ ਨੂੰ ਲੈ ਕੇ ਪਹਿਲਾਂ ਮੀਡੀਆ 'ਚ ਪ੍ਰੈਸ ਰਾਹੀਂ ਪਹਿਲਾਂ ਖਬਰਾਂ ਕਈ ਵਾਰੀ ਲੱਗ ਚੁੱਕੀਆਂ ਨੇ ਤੇ ਅੱਜ ਵੀ ਅਸੀਂ ਇਕੱਠੇ ਹੋ ਕੇ ਇਹੀ ਸਲਾਹ ਕੀਤੀ ਤੇ ਸਾਡਾ ਇਕੱਤੀ ਤਰੀਕ ਨੂੰ, ਤੀਹ ਤਰੀਕ ਨੂੰ ਰਿਜ਼ਲਟ ਨਿਕਲਣਾ ਇੱਥੇ। ਤੀਹ ਤਰੀਕ ਵਾਲੇ ਦਿਨ ਇੱਥੇ ਸਕੂਲ ਨੂੰ ਤਾਲਾ ਲਾ ਕੇ ਸਾਰੇ ਪਿੰਡ ਵਾਸੀ ਬੱਚਿਆਂ ਦੀ ਹਾਜ਼ਰੀ 'ਚ, ਬੱਚਿਆਂ ਦੀ ਪੇਰੈਂਟਸ ਦੀ ਹਾਜ਼ਰੀ ਵਿੱਚ ਤਾਲਾ ਲਾ ਕੇ ਜਿਹੜੀਆਂ ਚਾਬੀਆਂ ਉਹ ਮੰਤਰੀ ਹਰਜੋਤ ਬੈਂਸ ਨੂੰ ਦੇਣਗੇ। ਤੇ ਸਰਕਾਰ ਦਾ ਜਿਹੜਾ ਦੱਸਾਂਗੇ ਵੀ ਸਰਕਾਰ ਦਾ ਜਿਹੜਾ ਅੰਦਰਲਾ ਕੰਮ ਹੈ, ਜਿਵੇਂ ਸਰਕਾਰ ਕਹਿੰਦੀ ਵਿੱਦਿਆ ਦੇ ਮਿਆਰ ਨੂੰ ਉੱਚਾ ਚੱਕਣਾ, ਵਿੱਦਿਆ ਦਾ ਹੈਲਥ ਸਿਸਟਮ ਠੀਕ ਕਰਨਾ, ਪਰ ਇੱਥੇ ਜਿਹੜਾ ਹੈ ਡਾਇਰੈਕਟਰ ਦਫ਼ਤਰ ਸਿਰਫ ਦੋ ਕਿਲੋਮੀਟਰ ਦੂਰ ਹੈ। ਜਿਹੜਾ ਡਾਇਰੈਕਟਰ ਦੋ ਕਿਲੋਮੀਟਰ ਦੂਰ ਸਕੂਲ ਨੂੰ ਨਹੀਂ ਬਚਾ ਸਕਦਾ, ਪੂਰੇ ਪੰਜਾਬ ਦੇ ਸਕੂਲਾਂ ਦਾ ਕੀ ਹਾਲ ਹੋਵੇਗਾ? ਜਿਹਦੀ ਅਸਲੀ ਹਕੀਕਤ ਪਿੰਡ ਕੁੰਬੜੇ ਦੇ ਐਲੀਮੈਂਟਰੀ ਸਕੂਲ ਦੀ ਹੈ, ਜਿਹਦੀ ਬਿਲਡਿੰਗ ਤੁਸੀਂ ਪਿੱਛੇ ਦੇਖ ਰਹੇ ਹੈ ਤੇ ਸਾਰੇ ਜਿਹੜੇ ਪਿੰਡ ਵਾਸੀ ਖੜੇ ਨੇ, ਇਹਨਾਂ ਸਾਰੇ ਬੰਦਿਆਂ ਨੂੰ ਕੇਸ ਦੀ ਆਦਤ ਹੈ। ਸਾਡਾ ਅਸੀਂ ਸਕੂਲ ਬਚਾਉਣ ਵਾਸਤੇ ਸਾਡੇ ਪੰਜ ਸੌ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਖਤਰੇ 'ਚ ਪਿਆ ਵਾ, ਜਿਸ ਨੂੰ ਬਚਾਉਣ ਲਈ ਸਾਰੇ ਪਿੰਡ ਵਾਸੀ ਸਹਿਯੋਗ ਦੇ ਰਹੇ ਆਪਣਾ ਆਪਣਾ ਸਾਰਾ ਤਨੋਂ ਮਨੋਂ ਧਨੋਂ ਸਾਰੇ ਪਾਸੇ ਨੂੰ, ਤਾਂ ਕਿ ਸਕੂਲ ਦਾ ਜਿਹੜਾ ਭਵਿੱਖ ਬਚ ਜੇ। ਇਹ ਸਕੂਲ ਮੈਂ ਇਹ ਗੱਲ ਕਰ ਲੈਂਦਾ ਵੀ ਮੰਦਰ, ਮਸਜਿਦ, ਗੁਰਦੁਆਰੇ ਨਾਲੋਂ ਵੱਧ ਜਿਹੜਾ ਯੋਗਦਾਨ ਸਕੂਲ ਦਾ, ਜਿਹਦੇ ਵਿੱਚ ਬੱਚਿਆਂ ਦਾ ਭਵਿੱਖ ਹੋ ਕੇ ਬੱਚਿਆਂ ਨੇ ਅਲੱਗ-ਅਲੱਗ ਖੇਤਰਾਂ 'ਚ ਲੋਕਾਂ ਦੀ ਸੇਵਾ ਕਰਨੀ ਹੈ।
ਲੋਕਾਂ ਦੇ ਕੰਮਕਾਰ ਕਰਨੇ ਆ। ਇਸ ਸਕੂਲ ਦੀ ਐਡੀ ਮਾਨਤਾ ਹੋਣੀ ਚਾਹੀਦੀ ਹੈ। ਸਾਨੂੰ ਇਹ ਗੱਲ ਕਰਨ ਵਾਸਤੇ ਗੁਰੇਜ਼ ਨਹੀਂ ਕਰਦੇ। ਮੈਂ ਤੇ ਗੁਰਚਰਨ ਸਿੰਘ, ਨੰਬਰਦਾਰ ਓਂਕਾਰ ਸਿੰਘ ਜੀ, ਮਨਜੀਤ ਸਿੰਘ ਜੀ ਮੇਵਾ ਤੇ ਅਸੀਂ ਸਾਰੇ ਤਤਪਰ ਹੈਗੇ ਤਾਂ ਕਿ ਸਕੂਲ ਵਾਸਤੇ। ਹਰ ਰੋਜ਼ ਇਹੀ ਸਕੂਲ ਹੁੰਦਾ ਸਾਡਾ ਵੀ ਯਾਰ ਸਕੂਲ ਬਚਣਾ ਚਾਹੀਦਾ, ਸਕੂਲ ਨਹੀਂ ਕਿਤੇ ਜਾਣਾ ਚਾਹੀਦਾ। ਪਰ ਜਿਹੜੀ ਸਰਕਾਰ ਦਾ ਮੰਤਰੀ ਹੈ ਉਹ ਅੱਖਾਂ ਵਿੱਚ ਹੀ ਬੈਠਿਆ ਹਰਜੋਤ ਬੈਂਸ ਜੀ, ਤੇ ਸਰਕਾਰ ਦਾ ਜਿਹੜਾ ਡਾਇਰੈਕਟਰ ਐਲੀਮੈਂਟਰੀ ਸਕੂਲ ਲਾਇਆ ਵਾ ਉਹ ਵੀ ਅੱਖਾਂ ਵਿੱਚ ਹੀ ਬੈਠਿਆ ਤੇ ਡੀਓ ਵੀ ਅੱਖਾਂ ਵਿੱਚ ਹੀ ਬੈਠਿਆ। ਸਕੂਲ ਦੇ ਜਿਹੜੇ ਟੀਚਰ ਸਾਹਿਬਾਨ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਕੇਸ ਲੜ ਰਹੇ ਨੇ, ਪਰ ਲੇਕਿਨ ਇਹਨਾਂ ਨੂੰ ਪਾਵਰਾਂ ਮਨਜ਼ੂਰੀਆਂ ਚਾਹੀਦੀਆਂ ਤਾਂ ਕੇਸ ਦਾ ਇਹ ਜਿਹੜਾ ਕਰ ਸਕਦੇ।